ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ, ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕੇ ਜਨਮ ਮਰਨ ਦੁਖ ਨਾਸਾ। ਆਓ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗੀਏ, ਥੋੜ੍ਹਾ ਜਿਹਾ ਸਮਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਸਿਫਤਾਂ ਸਲਾਹਾਂ ਦੇ ਵਿੱਚ ਗੁਜ਼ਾਰੀਏ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਪਰਵਰਦਿਗਾਰ ਦੀਆਂ ਸਿਫਤਾਂ ਦੇ ਵਿੱਚ ਕੁਝ ਸਮਾਂ ਬਤੀਤ ਕਰੀਏ। ਬਹੁਤ ਹੀ ਪਿਆਰਾ ਪ੍ਰਸੰਗ, ਬਹੁਤ ਹੀ ਪਿਆਰੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਸਾਖੀ ਨੂੰ ਸੁਣ ਕੇ ਨਾ ਸਿਰਫ ਤੁਹਾਨੂੰ ਕੁਝ ਸਿੱਖਣ ਨੂੰ ਮਿਲੇਗਾ, ਬਲਕਿ ਮਨ ਵੀ ਪ੍ਰਸੰਨਤਾ ਨਾਲ ਭਰ ਜਾਏਗਾ। ਆਪਾਂ ਹਮੇਸ਼ਾ ਸੁਣਦੇ ਹਾਂ ਕਿ ਗੁਰੂ ਪਾਤਸ਼ਾਹ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਜੰਗਾਂ ਯੁੱਧਾਂ ਦੇ ਵਿੱਚ ਆਪਣੀ ਸ਼ਮੂਲੀਅਤ ਦਿਖਾਈ। ਇਹੀ ਕਾਰਨ ਸੀ ਕਿ ਉਹਨਾਂ ਦੀ ਜਿਹੜੀ ਗੁਰਬਾਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਨਹੀਂ ਹੈ। ਉਹਨਾਂ ਨੇ ਕੋਈ ਗੁਰਬਾਣੀ ਨਹੀਂ ਲਿਖੀ। ਹਾਂ, ਗੁਰਬਾਣੀ ਦਾ ਸਤਿਕਾਰ ਜ਼ਰੂਰ ਬਹੁਤ ਕਰਦੇ ਸੀ, ਪਰ ਉਹ ਹਮੇਸ਼ਾ ਗੰਭੀਰ ਜਾਂ ਕਹਿ ਲਓ ਵੀਰ ਰਸ ਵਿੱਚ ਨਹੀਂ ਸਨ ਰਹਿੰਦੇ। ਉਹ ਆਪਣੇ ਚਿਹਰੇ 'ਤੇ ਇੱਕ ਮੁਸਕਰਾਹਟ ਵੀ ਰੱਖਦੇ ਸਨ। ਇੱਦਾਂ ਦਾ ਹੀ ਅੱਜ ਆਪਾਂ ਇੱਕ ਬਹੁਤ ਹੀ ਪਿਆਰਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ, ਜਦੋਂ ਭਾਈ ਸੁਥਰਾ ਸ਼ਾਹ ਜੀ, ਜੋ ਕਿ ਬੜੇ ਕਮਾਈ ਵਾਲੇ ਗੁਰਸਿੱਖ ਵੀਰ ਹੋਏ ਨੇ। ਇਹ ਭਾਈ ਸੁਥਰਾ ਜੀ ਉਹ ਹੋਏ ਨੇ ਜੀ ਜਿਹੜੇ ਕਿ ਕਹਿ ਲਓ ਰੱਬ ਦੇ ਪਿਆਰੇ ਸੀ, ਭੋਲੇ ਭਾਵ ਸੀ ਉਹਨਾਂ ਦਾ ਜਿਹੜਾ ਜੀਵਨ ਸੀਗਾ, ਕਿਉਂਕਿ ਬਹੁਤੇ ਚੁਸਤ ਚਲਾਕ ਨਾ ਹੋਣ ਕਰਕੇ, ਸਿੱਧੇ ਪੱਧਰੇ ਜਿਹੇ ਹੋਣ ਕਰਕੇ ਉਹਨਾਂ ਨੂੰ ਸੁਥਰਾ ਨਾਮ ਦਿੱਤਾ ਗਿਆ ਸੀ। ਇਹਨਾਂ ਨੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਹ ਮਿਹਰ ਦੇ ਪਾਤਰ ਤਾਂ ਬਣੇ ਬਣੇ, ਇਹਨਾਂ ਨੇ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਤੱਕ ਗੁਰੂ ਘਰ ਦੀ ਸੇਵਾ ਕੀਤੀ, ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕੀਤੇ। ਆਓ ਇਹਨਾਂ ਦਾ ਇੱਕ ਪ੍ਰਸੰਗ ਸਾਂਝਾ ਕਰਦੇ ਹਾਂ। ਭਾਈ ਸੁਥਰਾ ਜੀ ਆਪਣੇ ਵਿਅੰਗਾਤਮਕ ਢੰਗ ਨਾਲ ਗੁਰਮਤਿ ਦੀਆਂ ਬਹੁਤ ਸਾਰੀਆਂ ਰਹੱਸਮਈ ਗੰਢਾਂ ਖੋਲ੍ਹਦੇ ਨੇ ਇਸ ਸਾਖੀ 'ਚ। ਕਹਿੰਦੇ ਆ ਭਾਈ ਸੁਥਰਾ ਜੀ ਦੇ ਜੀਵਨ ਦੀ ਜਿਹੜੀ ਇਹ ਘਟਨਾ, ਇਹ ਉਦੋਂ ਵਾਪਰੀ ਜਦੋਂ ਸ਼ਹਿਰ ਦੇ ਵਿੱਚ ਇੱਕ ਹਲਵਾਈ ਦੀ ਦੁਕਾਨ ਸੀ। ਭਾਈ ਸੁਥਰਾ ਜੀ ਰੋਜ਼ ਗੁਰੂ ਪਾਤਸ਼ਾਹ ਜੀ ਦੇ ਬਚਨ ਬਿਲਾਸ ਸੁਣਨ, ਸਤਸੰਗ ਕਰਨ ਜਾਇਆ ਕਰਦਾ। ਵਾਪਸ ਜਦੋਂ ਆਉਂਦਾ ਤਾਂ ਰਸਤੇ ਦੇ ਵਿੱਚ ਜਿਹੜੀ ਹਲਵਾਈ ਦੀ ਦੁਕਾਨ ਆਉਂਦੀ ਸੀ ਨਾ ਜੀ, ਉਹਦੇ ਉੱਤੇ ਬਹੁਤ ਸਾਰੀਆਂ ਮਠਿਆਈਆਂ, ਪਕਵਾਨ ਤੇ ਗਰਮ ਦੁੱਧ ਦਾ ਕਹਿ ਲਓ ਕਾੜ੍ਹਨੀ ਪਈ ਹੁੰਦੀ ਸੀ ਤੇ ਉਹਦੀਆਂ ਖੁਸ਼ਬੂਆਂ ਦੂਰ ਦੂਰ ਤੱਕ ਫੈਲਦੀਆਂ ਸੀ। ਰਸਤੇ ਦੇ ਵਿੱਚ ਜਦੋਂ ਭਾਈ ਸੁਥਰਾ ਜੀ ਦੀ ਨਜ਼ਰ ਉਸ ਹਲਵਾਈ ਦੀ ਦੁਕਾਨ 'ਤੇ ਪਈ ਤਾਂ ਉਹਨਾਂ ਨੇ ਸੋਚਿਆ ਕਿ ਜਾਂਦਾ ਮੈਂ ਕੁਝ ਖਾ ਕਿਉਂ ਨਾ ਜਾਵਾਂ। ਸੁਥਰਾ ਜੀ ਉਸ ਦੁਕਾਨ ਤੋਂ ਹਰ ਰੋਜ਼ ਮਠਿਆਈ ਲੈ ਕੇ ਤੇ ਅੱਧਾ ਕਿੱਲੋ ਗਰਮ ਦੁੱਧ ਕਰਵਾ ਕੇ ਉੱਥੇ ਹੀ ਬਹਿ ਕੇ ਖਾ ਪੀ ਕੇ ਦੁਕਾਨਦਾਰ ਦੇ ਪਾਸ ਹਿਸਾਬ ਲਿਖਾਈ ਜਾਂਦੇ ਤੇ ਘਰ ਚਲੇ ਜਾਂਦੇ। ਭਾਈ ਸੁਥਰਾ ਜੀ ਦਾ ਇਲਾਕੇ 'ਚ ਬਹੁਤ ਸਤਿਕਾਰ ਕਰਦੇ ਸੀ। ਭਾਵੇਂ ਜੇ ਆਪਾਂ ਸੁਰਤ ਕਰਕੇ ਦੇਖੀਏ ਬਹੁਤੇ ਚਲਾਕ ਨਹੀਂ ਸੀ ਜੀ, ਭੋਲੇ ਸੀਗੇ, ਪਰ ਗੁਰੂ ਪਾਤਸ਼ਾਹ ਜੀ ਨੂੰ ਬਹੁਤ ਪ੍ਰੇਮ ਕਰਦੇ ਸੀ। ਅੰਦਰ ਉਹਨਾਂ ਦੇ ਗੁਰੂ ਪਾਤਸ਼ਾਹ ਜੀ ਦਾ ਬਹੁਤ ਪਿਆਰ ਸੀ ਤੇ ਗੁਰੂ ਪਾਤਸ਼ਾਹ ਜੀ ਦੇ ਪਿਆਰੇ ਹੋਣ ਕਰਕੇ ਪੂਰੇ ਇਲਾਕੇ ਦੇ ਵਿੱਚ ਵੀ ਉਹਨਾਂ ਨੂੰ ਸਤਿਕਾਰ ਦੀਆਂ ਤੇ ਪਿਆਰ ਦੀਆਂ ਨਜ਼ਰਾਂ ਨਾਲ ਹੀ ਦੇਖਿਆ ਜਾਂਦਾ ਸੀ। ਦੁਕਾਨਦਾਰ ਨੇ ਸੋਚਿਆ ਕਿ ਭਾਈ ਸੁਥਰਾ ਗੁਰੂ ਦਾ ਪਿਆਰਾ, ਤਾਂ ਜੀ ਕੋਈ ਗੱਲ ਨਹੀਂ, ਪੈਸੇ ਅੱਜ ਨਹੀਂ ਤਾਂ ਸਵੇਰੇ ਦੇ ਦੇਗਾ। ਕਹਿੰਦੇ ਹਫ਼ਤਾ ਹੋ ਗਿਆ ਇਸੇ ਤਰ੍ਹਾਂ ਭਾਈ ਸੁਥਰਾ ਜੀ ਹਰ ਰੋਜ਼ ਅੱਧਾ ਕਿੱਲੋ ਗਰਮ ਕਰਾ ਕੇ ਦੁੱਧ ਤੇ ਥੋੜ੍ਹੀ ਜਿਹੀ ਮਠਿਆਈ ਆਦਿ ਮਨਪਸੰਦ ਦੀ ਛਕਦੇ ਤੇ ਛਕ ਕੇ ਲਿਖਵਾ ਕੇ ਹਿਸਾਬ ਕਿਤਾਬ ਚਲੇ ਜਾਂਦੇ।
ਹਫ਼ਤੇ ਬਾਅਦ ਜਦੋਂ ਦੁਕਾਨਦਾਰ ਨੇ ਸੋਚਿਆ ਕਿ ਭਾਈ ਸੁਥਰਾ ਕੋਈ ਬਹੁਤੇ ਕਾਰ ਵਿਹਾਰ ਤਾਂ ਨਹੀਂ ਕਰਦੇ, ਜ਼ਿਆਦਾ ਮਾਇਆ ਇਕੱਠੀ ਹੋ ਜਾਏਗੀ ਤਾਂ ਇਹਨਾਂ ਤੋਂ ਦੇ ਨਹੀਂ ਹੋਣੀ, ਕਿਉਂ ਨਾ ਅੱਜ ਮੈਂ ਜਦੋਂ ਇਹਨਾਂ ਨੂੰ ਦੁੱਧ ਛਕਾਊਂਗਾ ਤੇ ਮੈਂ ਆਪਦੇ ਪੈਸੇ ਮੰਗ ਲਾਂ। ਹਫ਼ਤੇ ਬਾਅਦ ਜਦੋਂ ਦੁਕਾਨਦਾਰ ਨੇ ਦੁੱਧ ਦੇ ਪੈਸੇ ਮੰਗੇ ਤਾਂ ਸੁਥਰਾ ਜੀ ਨੇ ਦੁਕਾਨਦਾਰ ਨੂੰ ਪੈਸੇ ਦੇਣ ਤੋਂ ਨਾ ਕਰਤੀ ਕੋਰੀ, ਕਹਿੰਦੇ ਮੈਂ ਕੋਈ ਤੇਰਾ ਪੈਸਾ ਨਹੀਂ ਦੇਣਾ। ਦੁਕਾਨਦਾਰ ਨੇ ਬਹੁਤ ਕਿਹਾ ਵੀ ਸੁਥਰਾ ਜੀ, ਤੁਸੀਂ ਇੱਥੋਂ ਆਪਣਾ ਛਕ ਕੇ ਗਏ ਹੋ ਭੋਜਨ ਪ੍ਰਸ਼ਾਦਾ ਅਤੇ ਦੁੱਧ ਪੀਂਦੇ ਹੋ, ਮਠਿਆਈ ਖਾਂਦੇ ਹੋ, ਅਤੇ ਉਹਦਾ ਤੁਹਾਨੂੰ ਹਿਸਾਬ ਕਰਨਾ ਚਾਹੀਦਾ, ਇਹ ਤਾਂ ਗਲਤ ਗੱਲ ਹੈ। ਭਾਈ ਸੁਥਰਾ ਜੀ ਕਹਿੰਦੇ ਨਹੀਂ, ਮੈਂ ਕੋਈ ਪੈਸਾ ਧੇਲਾ ਤੁਹਾਡਾ ਨਹੀਂ ਦੇਣਾ, ਤੁਸੀਂ ਮੈਨੂੰ ਛਕਾਈ ਗਏ, ਮੈਂ ਛਕੀ ਗਿਆ, ਤੁਸੀਂ ਪੈਸੇ ਮੰਗਦੇ ਸੀ, ਮੈਂ ਕਹਿੰਦਾ ਸੀ ਲਿਖ ਲਓ। ਹੁਣ ਉਹ ਕਹਿੰਦਾ ਲਿਖਿਆ ਤਾਂ ਠੀਕ ਹੈ, ਨਹੀਂ ਲਿਖੇ ਤਾਂ ਠੀਕ ਹੈ, ਪਰ ਮੇਰੇ ਕੋਲ ਨਾ ਪੈਸੇ ਹੈ ਨਾ ਮੈਂ ਕੁਛ ਦੇਣੇ ਆ। ਅਖੀਰ ਜਦੋਂ ਬਹਿਸ ਜ਼ਿਆਦਾ ਵੱਧ ਗਈ ਤਾਂ ਦੁਕਾਨਦਾਰ ਨੇ ਸੋਚਿਆ ਕਿ ਇੱਥੇ ਹੁਣ ਮਾਹੌਲ ਜਿਹੜਾ ਹੈਗਾ ਉਹ ਵਿਗੜ ਸਕਦਾ ਹੈ। ਸੁਥਰਾ ਜੀ ਦੇ ਨਾਲ ਕਿਸੇ ਵੀ ਕਿਸਮ ਦਾ ਉਹ ਬਦਤਮੀਜ਼ੀ ਜਾਂ ਹੱਥੋਂ ਪਾਈ ਨਹੀਂ ਸਨ ਕਰਨਾ ਚਾਹੁੰਦੇ ਗੁਰੂ ਪਾਤਸ਼ਾਹ ਜੀ ਦੇ ਕਰਕੇ। ਅਖੀਰ ਉਸ ਦੁਕਾਨਦਾਰ ਨੇ ਸਤਿਗੁਰ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਪੇਸ਼ ਹੋ ਕੇ ਭਾਈ ਸੁਥਰਾ ਜੀ ਦੀ ਸ਼ਿਕਾਇਤ ਕਰਤੀ। ਕਹਿੰਦੇ ਜੀ ਭਾਈ ਸੁਥਰਾ ਜੀ ਸਾਡੇ ਕੋਲੋਂ ਰੋਜ਼ ਆ ਕੇ ਇੱਦਾਂ ਦੁੱਧ ਛਕਦੇ ਨੇ, ਮਠਿਆਈ ਛਕਦੇ ਨੇ, ਅਤੇ ਮੈਂ ਹਫ਼ਤੇ ਦਾ ਤੁਹਾਡੇ ਮੂੰਹ ਨੂੰ ਪੈਸੇ ਲਿਖੀ ਗਿਆ ਕਿ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਸਵੇਰੇ ਆ ਜਾਣਗੇ। ਕਹਿੰਦੇ ਅੱਜ ਜਦੋਂ ਮੈਂ ਹਫ਼ਤੇ ਬਾਅਦ ਮੰਗੇ ਤਾਂ ਇਹਨਾਂ ਨੇ ਤਾਂ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰਤਾ, ਤਾਂ ਮੁੱਕਰ ਗਏ। ਭਾਈ ਸੁਥਰੇ ਪਾਸੋਂ ਪੈਸੇ ਦਵਾਉਣ ਦੀ ਇੱਦਾਂ ਉਹਨਾਂ ਨੇ ਫਰਿਆਦ ਕੀਤੀ। ਸੱਚੇ ਪਾਤਸ਼ਾਹ ਜੀ ਨੇ ਸਾਰੀ ਗੱਲਬਾਤ ਸੁਣੀ ਅਤੇ ਇੱਕ ਸਿੱਖ ਨੂੰ ਭੇਜਿਆ ਕਿ ਜਾਓ ਸੇ ਸੁਥਰੇ ਨੂੰ ਬੁਲਾ ਕੇ ਲੈ ਕੇ ਆਓ। ਸੁਥਰਾ ਆਇਆ, ਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਗੁਰੂ ਸਾਹਿਬ ਦੇ ਸਨਮੁਖ ਖਲੋ ਗਿਆ, ਬਚਨ ਕੀਤਾ, ਦੱਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਹੁਕਮ ਹੈ, ਕਿਵੇਂ ਯਾਦ ਕੀਤਾ ਮੈਨੂੰ? ਬੰਦੀ ਛੋੜ ਸਤਿਗੁਰੂ ਜੀ ਨੇ ਸੁਥਰੇ ਨੂੰ ਸੰਬੋਧਨ ਕਰਦੇ ਹੋਏ ਇਹ ਬਚਨ ਕੀਤੇ, ਕਹਿੰਦੇ ਭਾਈ ਇਹ ਹਲਵਾਈ ਤੇਰੀ ਸ਼ਿਕਾਇਤ ਲੈ ਕੇ ਆਇਆ ਸਾਡੇ ਪਾਸ ਕਿ ਤੁਸੀਂ ਰੋਜ਼ ਅੱਧਾ ਕਿਲੋ ਦੁੱਧ ਅਤੇ ਮਠਿਆਈ ਇਹਦੀ ਦੁਕਾਨ ਤੋਂ ਛਕਦੇ ਹੋ ਅਤੇ ਅੱਜ ਜਦੋਂ ਪੈਸੇ ਲੈਣ ਦੀ ਵਾਰੀ ਆਈ ਤਾਂ ਤੁਸਾਂ ਪੈਸੇ ਦੇਣ ਤੋਂ ਨਾ ਕਰ ਦਿੱਤੀ ਕੋਰੀ, ਇਹ ਕੀ ਮਾਮਲਾ ਹੈ? ਗੁਰੂ ਜੀ ਨੇ ਦੁਕਾਨਦਾਰ ਨੂੰ ਖੜ੍ਹੇ ਕਰਾ ਕੇ ਪੁੱਛਿਆ ਵੀ ਇੱਦਾਂ ਹੀ ਆ, ਤੁਹਾਡੀ ਇਹੀ ਫਰਿਆਦ ਆ? ਹਲਵਾਈ ਨੇ ਕਿਹਾ ਹਾਂ ਸਤਿਗੁਰੂ ਜੀ, ਬਿਲਕੁਲ ਮੇਰੀ ਇਹੀ ਫਰਿਆਦ ਹੈ। ਸਤਿਗੁਰੂ ਜੀ ਨੇ ਮੁੜ ਫੇਰ ਸੁਥਰੇ ਨੂੰ ਪੁੱਛਿਆ, ਕਹਿੰਦੇ ਸੁਥਰਿਆ ਤੂੰ ਇਸ ਦੁਕਾਨਦਾਰ ਦੇ ਪੈਸੇ ਕਿਉਂ ਨਹੀਂ ਦਿੱਤੇ ਭਾਈ? ਸੁਥਰਾ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਦੀ ਪਾਲਣਾ ਕਰਕੇ ਪੈਸੇ ਦੇਣ ਤੋਂ ਇਨਕਾਰ ਕੀਤਾ, ਨਹੀਂ ਤਾਂ ਮੈਂ ਦੇ ਵੀ ਦੇਣੇ ਸੀਗੇ ਕਿਵੇਂ ਨਾ ਕਿਵੇਂ। ਸਤਿਗੁਰਾਂ ਨੇ ਸੁਥਰੇ ਨੂੰ ਪੁੱਛਿਆ ਕਿ ਉਹ ਕਿਹੜਾ ਹੁਕਮ ਹੈ ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਦੁਕਾਨਦਾਰ ਤੋਂ ਰੋਜ਼ ਅੱਧਾ ਕਿਲੋ ਦੁੱਧ ਛਕ ਲਓ, ਮਠਿਆਈ ਛਕ ਲਓ ਅਤੇ ਪੈਸੇ ਦੇਣ ਵੇਲੇ ਮੁੱਕਰ ਜਾਓ, ਇਹ ਕਿੱਥੇ ਗੁਰਬਾਣੀ 'ਚ ਲਿਖਿਆ? ਤਾਂ ਜਿਹੜੇ ਭਾਈ ਸੁਥਰਾ ਜੀ ਹੈ ਉਹ ਕਹਿੰਦੇ ਆ ਨਹੀਂ ਜੀ ਲਿਖਿਆ ਉੱਥੇ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਗੁਰਬਾਣੀ ਵਿੱਚ ਕਿਸੇ ਦੇ ਪੈਸੇ ਦੇਣ ਤੋਂ ਮੁੱਕਰਨ ਮੁਨਕਰ ਹੋਣਾ ਇਹ ਲਿਖਿਆ ਹੈ? ਕਹਿੰਦਾ ਹਾਂਜੀ। ਤਦ ਸੁਥਰਾ ਜੀ ਕਹਿਣ ਲੱਗੇ ਸਤਿਗੁਰਾਂ ਨੂੰ, ਕਹਿੰਦੇ ਜੀ ਜਪਜੀ ਸਾਹਿਬ ਤੁਸੀਂ ਪੜ੍ਹਨ ਨੂੰ ਕਿਹਾ, ਤੁਸੀਂ ਰੋਜ਼ ਬਾਣੀ ਨਾਲ ਜੁੜਨ ਨੂੰ ਕਿਹਾ, ਮੈਂ ਰੋਜ਼ ਪੜ੍ਹਦਾ। ਕਹਿੰਦਾ ਜਪਜੀ ਸਾਹਿਬ ਜੀ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਫਰਮਾ ਰਹੇ ਨੇ, ਲਿਖ ਕੇ ਫਰਮਾ ਰਹੇ ਨੇ ਕਿ ਕੇਤੇ ਲੈ ਲੈ ਮੁੱਕਰ ਪਾਏ। ਕਹਿੰਦੇ ਮੈਂ ਤਾਂ ਉਹ ਹੁਕਮ ਕਮਾ ਲਿਆ, ਮੈਂ ਮੈਂ ਵੀ ਲੈ ਲੈ ਕੇ ਮੁੱਕਰ ਗਿਆ ਜੀ।
ਫਿਰ ਸੁਥਰੇ ਨੇ ਕਿਹਾ ਕਿ ਦੇਖੋ ਸੱਚੇ ਪਾਤਸ਼ਾਹ ਜੀ, ਮੈਂ ਤਾਂ ਬਸ ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਹੁਕਮ ਕਮਾਇਆ ਜੀ, ਮੈਂ ਤਾਂ ਪੈਸੇ ਦੇਣ ਤੋਂ ਇਹਦੇ ਮੁੱਕਰ ਗਿਆ ਸੀ। ਗੁਰੂ ਸਾਹਿਬ ਜੀ ਬਹੁਤ ਮੁਸਕਰਾਏ। ਮੁਸਕਰਾ ਕੇ ਗੁਰੂ ਸਾਹਿਬ ਕਹਿੰਦੇ ਵੀ ਦੁੱਧ ਦੇ ਪੈਸੇ ਦੇਣ ਤੋਂ ਮੁੱਕਰਨ ਲਈ ਗੁਰੂ ਪਾਤਸ਼ਾਹ ਜੀ ਨੇ ਨਹੀਂ ਕਿਹਾ। ਸਤਿਗੁਰੂ ਜੀ ਕਹਿ ਰਹੇ ਨੇ ਕਿ ਸੰਸਾਰ ਵਿੱਚ ਕਿੰਨੇ ਮਨੁੱਖ ਅਜਿਹੇ ਨੇ ਜੋ ਲੋਕਾਂ ਤੋਂ ਚੀਜ਼ਾਂ ਲੈ ਲੈਂਦੇ ਨੇ ਜਾਂ ਨਗਦ ਪੈਸੇ ਲੈ ਲੈਂਦੇ ਨੇ ਤੇ ਫਿਰ ਮੁੱਕਰ ਜਾਂਦੇ ਨੇ। ਇੱਥੋਂ ਤੱਕ ਕਿ ਅਕਾਲ ਪੁਰਖ ਵਾਹਿਗੁਰੂ ਤੋਂ ਵੀ ਚੀਜ਼ਾਂ ਲੈ ਕੇ ਉਹਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ, ਉਦੋਂ ਵੀ ਮੁੱਕਰ ਜਾਂਦੇ ਨੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਸਕਰਾਉਂਦੇ ਹੋਏ ਫਿਰ ਸੁਥਰੇ ਨੂੰ ਕਿਹਾ ਕਿ ਸੁਥਰਿਆ, ਅਗਲੀ ਪੰਕਤੀ ਪੜ੍ਹ ਭਾਈ, ਜੋ ਸੰਸਾਰ ਤੇ ਕਰਤਾਰ ਕੋਲੋਂ ਲੈ ਕੇ ਮੁੱਕਰ ਜਾਂਦੇ ਨੇ, ਦਾਤਾਂ ਲੈ ਕੇ ਜਾਂ ਚੀਜ਼ਾਂ ਲੈ ਕੇ, ਉਹ ਕੇਤੇ ਮੂਰਖ ਖਾਈ ਖਾਏ। ਉਹਨਾਂ ਦੀ ਜਿਹੜੀ ਕਾਰ ਆ, ਉਹਨਾਂ ਦੇ ਜਿਹੜੇ ਇਹ ਕਰਮ ਹੈ, ਉਹਦੇ ਕਰਕੇ ਉਹ ਮੂਰਖਾਂ ਦੇ ਟੋਲਿਆਂ ਦੇ ਮੈਂਬਰ ਗਿਣੇ ਜਾਂਦੇ ਨੇ ਗੁਰੂ ਦੀ ਦਰਗਾਹ 'ਚ। ਗੁਰਸਿੱਖ ਜਿਹੜੇ ਹੁੰਦੇ ਨੇ ਉਹ ਸਾਫ਼ ਸੁਥਰੇ ਵਿਵਹਾਰ ਵੱਲ ਰੱਖ ਕੇ ਹੀ ਸੰਸਾਰ ਵਿੱਚ ਆਪਣੀ ਕਹਿ ਲਓ ਜੀਵਨ ਜਿਉਂਦੇ ਨੇ, ਸਚਿਆਰਤਾ ਦਾ ਪ੍ਰਗਟਾਵਾ ਕਰਦੇ ਨੇ। ਦੇਣ ਹਾਰ ਦਾਤਾਰ ਦਾ ਧੰਨਵਾਦ ਕਰਕੇ ਕਰਤਾਰ ਪੁਰਖ ਦਾ ਵੀ ਸ਼ੁਕਰਗੁਜ਼ਾਰ ਬਣਨਾ ਚਾਹੀਦਾ ਤੇ ਸੰਸਾਰਕ ਜੀਵਨ ਤੋਂ ਵੀ ਜੇਕਰ ਤੁਸੀਂ ਕੋਈ ਚੀਜ਼ ਲੈਂਦੇ ਹੋ ਤਾਂ ਉਹਦੇ ਵੀ ਤੁਹਾਨੂੰ ਦੇਣਦਾਰ ਰਹਿਣਾ ਚਾਹੀਦਾ। ਸਤਿਗੁਰੂ ਜੀ ਦਾ ਬਚਨ ਸੁਣ ਕੇ ਹੁਣ ਸੁਥਰਾ ਭੋਲੇ ਭਾਅ 'ਚ ਕਹਿ ਰਿਹਾ, ਕਹਿੰਦਾ ਪਾਤਸ਼ਾਹ ਜੀ, ਮੈਂ ਤਾਂ ਆਪ ਜੀ ਦਾ ਸੌਖਾ ਜਿਹਾ ਹੁਕਮ ਮੰਨ ਲਿਆ, ਸਾਰੇ ਹੁਕਮ ਮੈਂ ਥੋੜ੍ਹਾ ਮੰਨੀ ਜਾਣੇ ਆ। ਆਹ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਜੀ ਦੇ ਪਿਆਰੇ ਸਿੱਖ ਬੈਠੇ ਨੇ, ਅਗਲਾ ਹੁਕਮ ਮੰਨਣ ਵਾਸਤੇ ਮੈਂ ਉਹਨਾਂ ਉੱਤੇ ਛੱਡ ਦਿੰਦਾ। ਸਤਿਗੁਰੂ ਜੀ ਨੇ ਦੁਕਾਨਦਾਰ ਨੂੰ ਖਜ਼ਾਨਚੀ ਪਾਸੋਂ ਪੈਸੇ ਦਵਾਤੇ ਜੀ। ਗੁਰੂ ਸਾਹਿਬ ਕਹਿੰਦੇ ਦੁਕਾਨਦਾਰ ਨੂੰ, ਭਾਈ ਜੋ ਵੀ ਤੇਰਾ ਲੇਖਾ ਜੋਖਾ ਬਣਦਾ ਉਹ ਖਜ਼ਾਨਚੀ ਨੂੰ ਦੱਸ ਕੇ ਉੱਥੋਂ ਆਪਣੇ ਬਣਦੀ ਰਕਮ ਲੈ ਲਾ। ਪਰ ਗੁਰੂ ਪਾਤਸ਼ਾਹ ਜੀ ਨੇ ਫਿਰ ਸਿੱਖਾਂ ਨੂੰ ਕਿਹਾ, ਕਹਿੰਦੇ ਸੁਥਰੇ ਦੇ ਇਹਨਾਂ ਵਿਅੰਗਾਤਮਕ ਬਚਨਾਂ ਤੋਂ ਸੇਧ ਲਓ ਜੇ ਲੈ ਸਕਦੇ ਹੋ। ਇਹ ਭੋਲੇ ਭਾਅ 'ਚ ਭਾਵੇਂ ਬੋਲ ਰਿਹਾ, ਪਰ ਇਹਦੇ ਵਿਅੰਗਾਤਮਕ ਬਚਨ ਤੁਹਾਨੂੰ ਬਹੁਤ ਵੱਡਾ ਸਬਕ ਸਿਖਾ ਰਹੇ ਨੇ। ਗੁਰੂ ਪਾਤਸ਼ਾਹ ਜੀ ਨੇ ਹੁਕਮ ਕਰਦੇ ਹੋਏ ਕਿਹਾ ਕਿ ਜੇ ਖੁਸ਼ੀ ਗੁਰੂ ਪਾਤਸ਼ਾਹ ਜੀ ਦੀ ਪ੍ਰਾਪਤ ਕਰਨੀ ਹੈ, ਜੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸੰਪੂਰਨ ਤੌਰ ਤੇ ਪ੍ਰਸੰਨ ਕਰਨਾ, ਤਾਂ ਗੁਰੂ ਦਾ ਹੁਕਮ ਮੰਨਿਆ ਕਰੋ। ਪਰ ਆਪਣੀ ਮਰਜ਼ੀ ਦਾ ਹੁਕਮ ਜੋ ਤੁਹਾਨੂੰ ਚੰਗਾ ਲੱਗਦਾ ਹੋਵੇ, ਸੌਖਾ ਲੱਗਦਾ ਹੋਵੇ, ਅੱਧ ਕੱਚੀ ਕਮਾਈ ਨਾ ਕਰਿਆ ਕਰੋ। ਇਸ ਤਰ੍ਹਾਂ ਕਰਨ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਪ੍ਰਸੰਨਤਾ ਉਹ ਤੁਹਾਨੂੰ ਨਹੀਂ ਮਿਲਦੀ। ਗੁਰੂ ਪਾਤਸ਼ਾਹ ਜੀ ਇਸ ਸਾਖੀ ਦੇ ਜ਼ਰੀਏ, ਸੁਥਰੇ ਦੇ ਭੋਲੇ ਭਾਅ ਦੇ ਜ਼ਰੀਏ ਸਾਨੂੰ ਵੀ ਸਮਝਾਉਣਾ ਕਰਦੇ ਨੇ ਕਿ ਗੁਰੂ ਦਾ ਪੂਰਾ ਹੁਕਮ ਮੰਨਣਾ ਚਾਹੀਦਾ ਹੈ। ਆਪਣੀ ਮਰਜ਼ੀ ਦਾ ਹੁਕਮ ਜੋ ਸਾਨੂੰ ਚੰਗਾ ਲੱਗੇ ਜਾਂ ਗੁਰਬਾਣੀ ਦੇ ਅਰਥ ਆਪਣੇ ਮੁਤਾਬਕ ਕਰਕੇ ਉਹਨੂੰ ਸੌਖੇ ਜਿਹੇ ਮੁਤਾਬਕ ਆਪਦੇ ਢਾਲ ਕੇ ਅੱਧ ਕੱਚੀ ਕਮਾਈ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਪ੍ਰਸੰਨਤਾ ਸਾਨੂੰ ਨਹੀਂ ਪ੍ਰਾਪਤ ਹੁੰਦੀ। ਆਮ ਤੌਰ 'ਤੇ ਵੀ ਤੁਸੀਂ ਦੇਖਿਆ ਹੋਏਗਾ, ਕੋਈ ਗੱਡੀ ਲੈ ਕੇ ਆਉਂਦਾ, ਕੋਈ ਨਵੀਂ ਚੀਜ਼ ਲੈ ਕੇ ਆਉਂਦਾ, ਉਹਦੇ ਉੱਤੇ ਲਿਖ ਦਿੰਦੇ ਨੇ ਕਿ ਇਹ ਵੀ ਦਾਤ ਤੇਰੀ ਦਾਤਾਰ, ਪਰ ਉਦੋਂ ਪਹਿਲਾਂ ਮਗਰੋਂ ਵਾਲੀਆਂ ਪੰਕਤੀਆਂ ਉਹਨਾਂ ਨੂੰ ਯਾਦ ਚੇਤੇ ਨਹੀਂ ਹੁੰਦੀ।
ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਕੇਤੇ ਦੂਖ ਭੂਖ ਸਦ ਮਾਰ, ਕਿਤੇ ਕਿਤੇ ਦੁੱਖ ਪੈ ਰਹੀ ਆ, ਕਿਤੇ ਭੁੱਖ ਪੈ ਰਹੀ ਹੈ, ਕਿਤੇ ਮਾਰਾਂ ਪੈ ਰਹੀਆਂ ਨੇ। ਕੇਤੇ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਵੀ ਇਹ ਸਭ ਦਾਤਾਂ ਤੇਰੀਆਂ ਹੀ ਨੇ, ਜੋ ਕੁਝ ਹੋ ਰਿਹਾ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਦੇ ਵਿੱਚ ਹੋ ਰਿਹਾ ਹੈ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਸਾਰਾ ਕੁਝ ਉਹ ਅਕਾਲ ਪੁਰਖ ਵਾਹਿਗੁਰੂ ਖੁਦ ਕਰ ਰਿਹਾ। ਉਸ ਪਰਮਾਤਮਾ ਦੇ ਦਿੱਤੇ ਦੇ ਵਿੱਚੋਂ ਹੀ ਸਾਰੀਆਂ ਦਾਤਾਂ ਮਿਲ ਰਹੀਆਂ ਨੇ, ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਸਭ ਕੁਝ ਹੋ ਰਿਹਾ। ਅਸੀਂ ਤਾਂ ਇਹ ਬੇਨਤੀ ਕਰੀਏ ਜੀ ਇਸ ਸਾਖੀ ਦੇ ਜ਼ਰੀਏ ਇਹ ਸਿੱਖਿਆ ਲੈ ਕੇ ਕਿ ਪਰਮਾਤਮਾ ਸਾਡੇ ਅੰਦਰ ਉਹਦੀ ਰਜ਼ਾ, ਉਹਦਾ ਹੁਕਮ ਮੰਨਣ ਦਾ ਜਿਹੜੀ ਸਮਰੱਥਾ ਉਹ ਬਖਸ਼ਿਸ਼ ਕਰੇ, ਉਹਦੀ ਚੜ੍ਹਦੀ ਕਲਾ ਬਖਸ਼ਿਸ਼ ਕਰੇ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਹਰ ਭਾਣੇ ਨੂੰ ਮੰਨ ਸਕੀਏ। ਉਮੀਦ ਕਰਦੇ ਹਾਂ ਅੱਜ ਦੀ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਹੋਏਗੀ। ਸਾਖੀ ਵਧੀਆ ਲੱਗੀ ਤਾਂ ਇਹਨੂੰ ਅੱਗੇ ਜ਼ਰੂਰ ਸਾਂਝਾ ਕਰਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਾਂ ਵਾਹਿਗੁਰੂ ਜ਼ਰੂਰ ਲਿਖਣਾ ਕਰਿਓ। ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਆਵਾਂਗੇ ਜੀ। ਹੁਣ ਦਿਓ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।